Property tax dollars to fight against us.
ਝੂਠੇ ਕੇਸ ਪਾ ਰਿਹਾ ਮੇਰੇ ਤੇ ਵੀ ਮੈਥੋਂ ਉਹਦੀ ਜਾਨ ਨੂੰ ਖਤਰਾ, ਮੈਂ ਡੋਰ ਤੇ ਲੱਤ ਮਾਰੀ, ਮੈਂ ਉਹਨੂੰ ਆਹ ਗਾਲਾਂ ਕੱਢੀਆਂ, ਇੱਦਾਂ ਦੇ ਇਲਜ਼ਾਮ ਲਾਈ ਜਾ ਰਿਹਾ।
Fight against us and they're providing free attorney.
ਸਾਡੇ ਉਰੇ ਪੰਜਾਬੀ ਕਮਿਊਨਿਟੀ ਦੀ ਲੀਡਰ ਆ ਮੰਕਾ ਢੀਂਗਰਾ, ਮੈਂ ਉਹਨੂੰ ਅਪੀਲ ਕਰਦਾ, ਉਹਨੂੰ ਮੈਂ 6 ਮਹੀਨਿਆਂ ਤੋਂ ਈਮੇਲ ਕਰ ਰਿਹਾ, ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਤੇ ਮੈਂ ਚਾਹੁੰਦਾ ਵੀ ਉਹ ਆ ਕੇ ਦੱਸਣ ਵੀ ਕੀ ਗਲਤ ਹੈ ਜੀ।
ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। America ਦੇ ਵਾਸ਼ਿੰਗਟਨ ਦੇ ਬੇਲੇਵਿਊ ਦੇ ਵਿੱਚ ਇੱਕ ਪੰਜਾਬੀ ਸਿੱਖ ਵਿਅਕਤੀ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਸਕਰਨ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਜਿੱਥੇ ਆਪਣੇ ਘਰ ਦੇ ਲਈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ America ਦੇ ਇੱਕ ਕਾਨੂੰਨ ਦੇ ਖਿਲਾਫ ਵੀ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਜਸਕਰਨ ਸਿੰਘ ਦੇ ਹੱਕ ਦੇ ਵਿੱਚ ਹੋਰ ਵੀ ਭਾਈਚਾਰੇ ਦੇ ਲੋਕ ਆਏ ਨੇ, ਉਹਨਾਂ ਦੇ ਵੱਲੋਂ ਵੀ ਜਸਕਰਨ ਸਿੰਘ ਦਾ ਸਾਥ ਦਿੱਤਾ ਜਾ ਰਿਹਾ ਹੈ ਤੇ ਦੂਜੇ ਪਾਸੇ America ਦਾ ਮੀਡੀਆ ਵੀ ਇਸ ਪ੍ਰਦਰਸ਼ਨ ਦੀ ਕਵਰੇਜ ਕਰ ਰਿਹਾ ਹੈ ਤੇ ਜਸਕਰਨ ਸਿੰਘ ਦੀ ਆਵਾਜ਼ ਨੂੰ ਚੁੱਕ ਰਿਹਾ ਹੈ। ਤਾਂ ਦੱਸ ਦਈਏ ਕਿ ਜਸਕਰਨ ਸਿੰਘ ਦੇ ਵੱਲੋਂ ਆਪਣੀ ਹੀ ਪ੍ਰਾਪਰਟੀ ਨੂੰ ਮੁੜ ਪ੍ਰਾਪਤ ਕਰਨ ਦੇ ਲਈ ਜਦੋਜਹਿਦ ਹੋਣਾ ਪੈ ਰਿਹਾ ਹੈ ਤੇ ਨਾਲ ਦੀ ਨਾਲ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਤਾਂ ਕੀ ਇਹ ਪੂਰਾ ਮਾਮਲਾ, ਦੇਖੋ ਇਹ report.
Our property tax dollars to fight against us and they're providing free attorney.
Jaskaran Singh ਨਾਂ ਦੇ ਇੱਕ ਵਿਅਕਤੀ ਦਾ 2 ਮਿਲੀਅਨ ਡਾਲਰ ਦਾ ਘਰ ਹੈ, ਜਿਸ ਨੂੰ ਉਸਨੇ ਕਿਮ ਨਾਂ ਦੇ ਵਿਅਕਤੀ ਨੂੰ ਕਿਰਾਏ ਤੇ ਦਿੱਤਾ ਹੋਇਆ ਸੀ। ਕਿਰਾਏਦਾਰ ਨੇ ਲੀਜ਼ ਸਮਝੌਤੇ ਦੇ ਪਹਿਲੇ ਮਹੀਨੇ ਦੇ ਲਈ ਰੈਂਟ ਦਿੱਤਾ ਸੀ, ਪਰ ਬਾਅਦ ਦੇ ਵਿੱਚ ਉਸਨੇ ਰੰਗ ਬਦਲਣਾ ਸ਼ੁਰੂ ਕਰ ਦਿੱਤਾ। ਫਿਰ ਉਸਨੇ ਕਿਰਾਇਆ ਦੇਣਾ ਹੀ ਬੰਦ ਕਰ ਦਿੱਤਾ ਅਤੇ ਮੁਫਤ ਦੇ ਵਿੱਚ ਘਰ 'ਚ ਰਹਿਣਾ ਸ਼ੁਰੂ ਕਰ ਦਿੱਤਾ, ਜਿਸ ਨੂੰ ਕਾਨੂੰਨ ਦਾ ਸਹਾਰਾ ਮਿਲ ਰਿਹਾ ਹੈ ਅਤੇ ਜਸਕਰਨ ਸਿੰਘ ਨੂੰ ਆਪਣੀ ਹੀ ਪ੍ਰਾਪਰਟੀ ਮੁੜ ਪ੍ਰਾਪਤ ਕਰਨ ਦੇ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਹੁਣ ਜਸਕਰਨ ਸਿੰਘ ਦੇ ਵੱਲੋਂ ਪ੍ਰਦਰਸ਼ਨ ਵੀ ਸ਼ੁਰੂ ਕੀਤਾ ਗਿਆ ਹੈ। ਜਸਕਰਨ ਸਿੰਘ ਨੇ ਦੱਸਿਆ ਕਿ ਉਹ ਪਿਛਲੇ ਸਾਲ ਤੋਂ ਹੀ ਕਿਰਾਏਦਾਰ ਨੂੰ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। 2 ਸਾਲ ਪਹਿਲਾਂ ਇਹ ਕਿਰਾਏਦਾਰ ਉਸਦੇ ਘਰ ਦੇ ਵਿੱਚ ਆਇਆ ਸੀ ਅਤੇ ਉਸ ਦਾ ਕਿਰਾਏਦਾਰ ਉਸ ਨੂੰ ਕਿਰਾਇਆ ਦੇਣ ਦੀ ਬਜਾਏ ਆਪਣੀ ਹੀ ਸਥਿਤੀ ਪ੍ਰਤੀ ਹਮਦਰਦੀ ਰੱਖਣ ਵਾਲੇ ਇੱਕ ਕਾਨੂੰਨੀ ਸੰਸਥਾ ਤੋਂ ਮਦਦ ਵੀ ਲੈ ਰਿਹਾ ਹੈ।
ਜੀ, ਮੇਰਾ ਨਾਮ ਹੈਗਾ ਜਸਕਰਨ ਸਿੰਘ ਤੇ ਮੈਂ ਇੱਥੇ ਬੈਲਵਿਊ ਵਾਸ਼ਿੰਗਟਨ 'ਤੇ ਰਹਿਣ ਵਾਲਾ ਤੇ ਮੈਨੂੰ 2 ਸਾਲ ਹੋ ਗਏ, ਇੱਕ ਕਿਰਾਏਦਾਰ ਮੇਰਾ ਕਿਉਂਕਿ ਕਿਰਾਇਆ ਨਹੀਂ ਦੇ ਰਿਹਾ ਸੀਗਾ ਤੇ ਮੈਂ ਸਾਰੇ ਲਾਅ ਫੋਲੋ ਕੀਤੇ, ਸਾਰਾ ਕੁਛ ਕੋਰਟ ਥਰੂ ਲਾਇਰ ਉਹਨੂੰ ਚਿੱਠੀਆਂ ਪਾਈਆਂ, ਥੋੜ੍ਹਾ ਰੋਹਬ ਨਾਲ ਵੀ ਕਿਹਾ, ਪਿਆਰ ਨਾਲ ਵੀ ਕਿਹਾ, ਪੈਸੇ ਦੇਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਸਿਸਟਮ ਨੂੰ ਐਕਸਪਲੋਇਟ ਕਰ ਰਿਹਾ ਸੀਗਾ, ਉਸ ਸਿਸਟਮ ਦਾ ਮਿਸਯੂਜ਼ ਕਰ ਰਿਹਾ ਸੀ। ਤਾਂ ਮੈਨੂੰ ਇਹ ਪ੍ਰੋਟੈਸਟ ਕਰਨੀ ਪਈ ਤੇ ਸਾਰੀ ਇਸੇ ਕਰਕੇ ਅਸੀਂ America ਆਏ ਹਾਂ ਬਿਹਤਰ ਜ਼ਿੰਦਗੀ ਲਈ, ਤਾਂ ਕਿ ਅਸੀਂ ਆਪਣੇ ਹੱਕਾਂ ਲਈ ਖੜੀਏ ਤੇ ਸਾਡੇ ਗੁਰੂ ਸਾਹਿਬ ਵੀ ਦੱਸਦੇ ਵੀ ਅਸੀਂ ਹੱਕਾਂ ਲਈ ਖੜ੍ਹਨਾ, ਇਨਜਸਟਿਸ ਜਿੱਥੇ ਵੀ ਹੋ ਰਹੀ ਹੈ ਸਾਨੂੰ ਖੜ੍ਹਨਾ ਚਾਹੀਦਾ। ਤੇ ਕੇਸ ਚੱਲਦਾ ਰਿਹਾ ਤੇ ਪਰ ਜਿਹੜਾ ਸਿਸਟਮ ਉਰੇ ਹੈ, ਕੋਵਿਡ ਤੋਂ ਬਾਅਦ ਇੰਨਾ ਟੈਨੈਂਟ ਦੇ ਫੇਵਰ 'ਚ, ਕਿਰਾਏਦਾਰ ਦੇ ਫੇਵਰ 'ਚ ਹੋ ਗਿਆ ਵੀ ਜਿਹੜਾ ਲੈਂਡਲੋਰਡ ਆ ਉਹਦੇ ਲਈ ਕੋਈ ਰਾਈਟਸ ਨਹੀਂ ਬਚੇ। ਅਸੀਂ ਉਹਦੇ ਲਈ ਲੜ ਰਹੇ ਹਾਂ, ਜਿਹੜੀ ਲੈਂਡਲੋਰਡ ਦੀ ਆ ਵੀ ਜਿਹਦਾ ਘਰ ਆ, ਜਿਹਨੇ ਇਨਵੈਸਟਮੈਂਟ ਕੀਤੀ ਆ, ਜਿਹੜਾ ਉਹਦੇ ਹੱਕਾਂ ਲਈ ਅਸੀਂ ਲੜ ਰਹੇ ਹਾਂ।
ਕਿੰਨਾ ਟਾਈਮ ਹੋਇਆ ਬਾਈ ਤੁਹਾਨੂੰ ਜਿਹੜਾ ਇਹ ਉਹਨਾਂ ਕਿਰਾਇਆ ਨੂੰ ਨਹੀਂ ਦਿੱਤਾ?
2 ਸਾਲ ਹੋ ਗਏ, ਜੁਲਾਈ 2022।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਕੋਰਟ ਗਏ ਆ, ਕੋਰਟ ਵਿੱਚ ਕਿੰਨਾ ਟਾਈਮ ਹੋਇਆ ਤੁਹਾਡਾ?
ਕੋਰਟ ਅਸੀਂ ਅਕਤੂਬਰ 'ਚ ਸ਼ੁਰੂ ਕਰਤਾ ਸੀ 2022 ਤੋਂ ਬਾਅਦ। ਇੱਕ ਵਾਰੀ ਇਵਿਕਸ਼ਨ ਹੋ ਗਈ ਸੀ, ਫਿਰ ਇੱਕ ਸੰਸਥਾ ਨੇ ਆ ਕੇ ਉਹਦਾ ਕਿਰਾਇਆ ਦੇ ਦਿੱਤਾ ਸੀ 8 ਮਹੀਨਿਆਂ ਦਾ, ਪਰ ਉਹ ਫੇਰ ਨਹੀਂ ਕਿਰਾਇਆ ਦਿੱਤਾ ਸੀਗਾ। ਬੇਸਿਕ ਉਹ ਕਹਿ ਰਿਹਾ ਵੀ ਮੈਂ ਸਿਸਟਮ ਨੂੰ ਜ਼ਿਆਦਾ ਸਮਝਦਾ, ਐਕਸਪਲੋਇਟ ਕਰ ਰਿਹਾ ਸਿਸਟਮ ਨੂੰ। ਤੇ America 'ਚ ਕਹਿੰਦਾ ਮਿਲਕਿੰਗ ਦਾ ਸਿਸਟਮ।
ਠੀਕ ਹੈ ਜੀ। ਤੇ ਹੁਣ ਕੀ ਆ, ਹੁਣ ਵੀ ਮਾਮਲਾ ਸੇ ਕੋਰਟ ਵਿੱਚ ਵਾ ਜਾਂ ਕਿਸ ਤਰ੍ਹਾਂ?
ਹੁਣ ਉਹਦਾ ਇਵਿਕਸ਼ਨ ਦੂਜੀ ਵਾਰ ਵੀ ਹੋ ਗਈ ਸੀਗੀ, ਪਰ ਹੁਣ ਉਹਨੂੰ ਫੇਰ ਡਿਲੇ ਕਰਤਾ। ਹੁਣ ਉਹ ਝੂਠੇ ਕੇਸ ਪਾ ਰਿਹਾ ਮੇਰੇ ਤੇ ਵੀ ਮੈਥੋਂ ਉਹਦੀ ਜਾਨ ਨੂੰ ਖਤਰਾ, ਮੈਂ ਡੋਰ ਤੇ ਲੱਤ ਮਾਰੀ, ਮੈਂ ਉਹਨੂੰ ਆਹ ਗਾਲਾਂ ਕੱਢੀਆਂ, ਇੱਦਾਂ ਦੇ ਇਲਜ਼ਾਮ ਲਾਈ ਜਾ ਰਿਹਾ ਜਿਹੜਾ ਕਿ ਕੋਈ ਹੈ ਨਹੀਂ ਹੈਗਾ।
ਜਿੰਨਾ ਕੋਈ ਪ੍ਰੂਫ ਨਹੀਂ ਹੈ। ਤੇ ਤੁਸੀਂ ਕਿੰਨੀ ਵਾਰ ਗਏ ਤੁਸੀਂ ਉਸ ਤੋਂ ਬਾਅਦ ਜੇ ਤੁਸੀਂ?
ਮੈਂ ਐਵਰੀਡੇ ਜਾ ਸਕਦਾ ਕਿਰਾਇਆ ਮੰਗਣ ਆਪਦਾ, ਪਰ ਮੈਂ ਹਫ਼ਤੇ 'ਚ ਇੱਕ ਵਾਰੀ ਜਾਂਦਾ ਸੀ, ਗੁੱਸਾ ਚੜ੍ਹ ਜਾਂਦਾ ਸੀ ਕਈ ਵਾਰ, ਫਿਰ ਕਹੀਦਾ ਸੀ ਵੀ ਕਾਹਨੂੰ ਆਪਦਾ, ਮਤਲਬ ਕਿ ਕਿਉਂਕਿ ਉਹ ਤਾਂ ਬੰਦਾ ਇਹੀ ਕੰਮ ਕਰ ਰਿਹਾ 10 ਸਾਲਾਂ ਤੋਂ।
ਹਾਂਜੀ।
ਪਹਿਲੇ ਮਕਾਨ ਮਾਲਕਾਂ ਨੇ ਵੀ ਮੈਨੂੰ ਮਿਲੇ, ਉਹਨਾਂ ਨੇ ਵੀ ਦੱਸਿਆ ਵੀ ਇਹਦਾ ਇਹੀ ਕੰਮ ਆ।
ਜਿੱਦਾਂ ਤੁਸੀਂ ਦੱਸਦੇ ਆ ਵੀ 2 ਸਾਲ ਹੋਏ ਆ, ਉਹ ਕਾਫੀ ਜ਼ਿਆਦਾ ਰੈਂਟ ਹੋਆ ਮਹੀਨੇ ਦਾ, ਤੇ ਉਹ ਕਿੰਨਾ ਵਾ ਵੀ ਤੁਹਾਡਾ ਇਸ ਟਾਈਮ ਜੇ ਟੋਟਲ ਮਨੀ ਆਪਣੇ ਲੈਣਾ ਹੋਇਆ?
ਟੋਟਲ 90,000 ਆ, $90,000। ਉਹਨੇ ਤਾਂ 8-9 ਹਜ਼ਾਰ ਦਿੱਤਾ, 90,000 ਸਰਕਾਰ ਨੇ ਦਿੱਤਾ ਜਿਹੜਾ ਵੀ ਸਾਡੀ ਟੈਕਸ ਪੇਅਰ ਦਾ, ਅਤੇ ਉਹਨੂੰ ਵਕੀਲ ਵੀ ਫ੍ਰੀ 'ਚ ਮਿਲ ਰਿਹਾ। ਮੇਰਾ 20,000 ਕਿਰਾਇਆ, 20,000 ਮੇਰਾ ਵਕੀਲ ਦਾ ਦੇਣ ਵਾਲਾ, 20 25 30 ਦੇ ਹਾਲੇ ਵੀ ਮੀਟਰ ਚੱਲ ਰਿਹਾ।
ਤੇ ਹੁਣ ਦੀ ਮੰਗ?
ਮੰਗ ਇਹ ਹੈ ਇੱਕ ਘਰ ਖਾਲੀ ਕਰੇ ਅਤੇ ਇੱਕ ਲਾਅ ਚੇਂਜ ਕਰਨ ਵੀ ਅਸੀਂ ਇੰਨੀਆਂ ਮਿਹਨਤਾਂ ਕਰਕੇ ਉਰੇ ਘਰ ਬਣਾਏ ਨੇ, 20 20 10-10 ਸਾਲਾਂ ਸਾਨੂੰ ਗਰੀਨ ਕਾਰਡ ਮਿਲਿਆ, ਇੱਕ ਘਰ ਤੋਂ ਅਸੀਂ ਦੋ ਬਣਾਏ ਨੇ, ਸਾਡੀ ਹਾਰਡ ਅਰਨਡ ਮਨੀ ਆ, ਅਸੀਂ ਮਿਹਨਤਾਂ ਕਰਕੇ ਬਣਾਏ ਆ, ਇਸੇ ਕਰਕੇ ਅਸੀਂ ਮੁਲਕ 'ਚ ਆਏ ਹਾਂ। ਅਤੇ
ਤੈਨੂੰ ਕਿਸ਼ਤ ਮਾਫ ਨਹੀਂ ਹੋਈ ਤੁਹਾਨੂੰ ਸਿਰਫ
ਸਾਨੂੰ ਕਿਸ਼ਤ ਮੈਨੂੰ ਮਾਰ ਨਹੀਂ, ਬੈਂਕ ਨੂੰ ਮੈਂ ਜਾ ਕੇ ਉਹਦੀ ਕਹਾਣੀਆਂ ਥੋੜ੍ਹਾ ਦੱਸਣੀਆਂ ਸੀਗੀਆਂ ਵੀ ਇਹ, ਪਰ ਉਹ ਕਹਾਣੀਆਂ ਬਣਾ ਰਿਹਾ ਬੰਦਾ ਜਿਵੇਂ ਆਪਾਂ ਇਹ ਪੰਜਾਬ।
ਜੋ ਜੋ ਮਰਜ਼ੀ ਕਹਾਣੀ ਬਾਅਦ ਤਾਂ ਤੁਹਾਨੂੰ ਪੇ ਕਰਨੇ ਪੈਣੇ ਆ।
ਹਾਂਜੀ, ਸਾਨੂੰ ਤਾਂ ਪੇ ਕਰਨੇ ਪੈਣੇ। ਨਹੀਂ, ਮੇਰਾ ਰਿਕਾਰਡ ਖਰਾਬ ਹੋ ਜਾਊਗਾ, ਅਸੀਂ ਜੋਬ ਕਰਦੇ ਹਾਂ, ਸਾਡਾ ਰਿਕਾਰਡ ਖਰਾਬ ਹੋ ਜੂ, ਅਸੀਂ ਗਾਂਹ ਨੂੰ ਲੋਨ ਨਹੀਂ ਲੈ ਸਕਣਾ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਹੁਣ ਜੇ ਇਸ ਟਾਈਮ ਪ੍ਰੋਸੈਸ ਹੈ, ਕਿੰਨੇ ਜੇ ਪ੍ਰੋਟੈਸਟ ਕਰਦੇ, ਕਿੰਨਾ ਟਾਈਮ ਹੋਇਆ ਪ੍ਰੋਟੈਸਟ ਕਰਦੇ ਨੂੰ?
ਇਹ ਸਾਡਾ ਚੌਥਾ ਹਫ਼ਤਾ ਸੀਗਾ ਅਤੇ ਫਾਈਨਲੀ ਸਾਨੂੰ ਬਾਹਰ ਆਉਣਾ ਪਿਆ ਅਤੇ ਵੀ ਮੇਰੇ ਲਈ ਵੀ ਔਖਾ ਸੀਗਾ ਵੀ ਪ੍ਰੋਟੈਸਟ ਕਰਨੀ, ਪਬਲਿਕ ਫਿਗਰ, ਸਾਰਿਆਂ ਨੂੰ ਕੰਮ 'ਤੇ ਪਤਾ ਲੱਗਦਾ, ਸਾਰੀ ਦੁਨੀਆ ਨੂੰ ਪਤਾ ਲੱਗਦਾ, ਪਰ ਇਨਜਸਟਿਸ ਹੋ ਰਹੀ ਸੀ। ਇਨਜਸਟਿਸ ਆਪਾਂ ਨੂੰ ਗੁਰੂ ਸਾਹਿਬ ਨੇ ਇਨਜਸਟ ਨਾ ਅਸੀਂ ਧੱਕਾ ਸਹਿਣਾ, ਤੇ ਨਾ ਅਸੀਂ ਧੱਕਾ ਕਰਨਾ, ਅਸੀਂ ਸੱਚ ਨਾਲ ਖੜ੍ਹਨਾ ਤੇ ਮੈਂ ਸਿਰਫ ਸੱਚ ਤੇ ਖੜ੍ਹਾ।
ਮੈਂ ਹਾਂ,
ਤੇ ਮੇਰੇ ਦੋਸਤ ਦਾ, ਮੇਰੇ ਬੇਟੇ ਦਾ ਦੋਸਤ ਹੈ।
ਠੀਕ ਹੈ ਜੀ। ਤੁਹਾਡੇ ਬੱਚੇ ਵੀ ਨਾਲ ਹੋਣੇ ਆ, ਉਹ ਵੀ ਤੁਹਾਡੇ ਨਾਲ, ਮੈਂ ਪਿੱਛੇ ਵੀਡੀਓ ਵੇਖਿਆ ਸੀ ਅਤੇ
ਹਾਂਜੀ, ਆ ਬੱਚੇ ਜੀ, ਮੇਰੀ ਘਰ ਵਾਲੀ ਮਨਪ੍ਰੀਤ ਕੌਰ, ਸਾਰਾ ਮੇਰੇ ਪਿਤਾ ਜੀ, ਮੇਰੇ ਦੋਸਤ ਮਿੱਤਰ, ਸਾਰਿਆਂ ਦਾ ਸਾਥ ਦਿੱਤਾ। ਸਾਰਿਆਂ ਨੂੰ ਪਤਾ ਵੀ ਇਹ ਕੋਈ ਪਾਰਟੀ ਦੀ ਲੜਾਈ ਨਹੀਂ, ਨਾ ਕੋਈ ਕਿਸੇ ਦੇਸ਼ ਦੀ ਲੜਾਈ ਹੈ, ਇਹ ਸਿਰਫ ਜਸਟਿਸ। ਅਸੀਂ ਇਸ ਦੇਸ਼ 'ਚ ਰਹਿ ਰਹੇ ਹਾਂ, ਅਸੀਂ ਸਾਰੇ ਲਾਅ ਫੋਲੋ ਕਰ ਰਹੇ ਹਾਂ, ਸੋ ਉਹ ਆਪਦੇ ਹੱਕਾਂ ਦੀ ਲੜਾਈ ਹੈ।
ਮੈਂ ਵੀ ਤੁਹਾਡੇ ਨਾਲ ਹੋਰ ਵੀ ਕਮਿਊਨਿਟੀ ਕਾਫੀ ਜੁੜੀਆਂ, ਪੰਜਾਬੀ ਵੀ ਜੁੜੇ ਹੋਏ ਆ, ਹੋਰ ਕਮਿਊਨਿਟੀ ਕਾਫੀ ਜਾਂ ਜੋ
ਹਾਂ, ਹੋਰ ਕਮਿਊਨਿਟੀ ਜ਼ਿਆਦਾ ਜੁੜੀ ਹੋਈ ਆ। ਪੰਜਾਬੀ ਭਾਈਚਾਰੇ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਜਿਹੜੇ ਵੀ ਮੁਲਕ 'ਚ, ਇੰਗਲੈਂਡ, ਕੈਨੇਡਾ, America, ਕਿਹੜੇ ਸ਼ਹਿਰ 'ਚ ਰਹਿ ਰਹੇ ਹੋ, ਕਿਵੇਂ ਉਹਦਾ ਸਿਸਟਮ ਆ, ਕਿਵੇਂ ਉਹਨਾਂ ਦੇ ਸਿਵਿਕ ਇੰਗੇਜਮੈਂਟ ਕਹਿੰਦੇ ਆ, ਕਿਵੇਂ ਉਹਨਾਂ ਦੀ ਸਰਪੰਚੀ, ਅੱਗੇ ਆਪਾਂ ਪੰਜਾਬ 'ਚ ਕਹਿ ਦਈਏ ਸਰਪੰਚੀ ਤੋਂ MLA, MP, ਉਹਨੂੰ ਸਮਝੋ ਅਤੇ ਉਹਨਾਂ ਦੇ ਹੱਥ 'ਚ ਕਿੰਨੀ ਪਾਵਰ ਆ, ਤੁਸੀਂ ਉਹਨੂੰ ਸਮਝੋ, ਤੁਸੀਂ ਉਹ 'ਚ ਪਾਰਟੀਸਪੇਟ ਕਰੋ। ਇਹੀ ਡੈਮੋਕ੍ਰੇਸੀ ਹੁੰਦੀ ਹੈ। ਤੁਸੀਂ ਜਾਓ, ਉਹਨਾਂ ਦੀ ਸੁਣੋ, ਹੌਲੀ ਹੌਲੀ ਤੁਹਾਨੂੰ ਸਮਝ ਆਉਣਗੀਆਂ। ਫਿਰ ਤੁਸੀਂ ਡਰੋ ਨਾ, ਸਿਰਫ ਉਰੇ ਬੈਠ ਕੇ ਇੰਡੀਆ ਦੇ ਮੁੱਦਿਆਂ ਦੀ ਫਿਕਰ ਕਰਨਾ ਛੱਡ ਦਿਓ। ਜਿਹੜੇ ਇੰਡੀਆ 'ਚ ਆਪਣੀ ਬਹੁਤ ਆਬਾਦੀ ਆ, ਉੱਥੇ ਬਥੇਰੇ ਲੋਕ ਸਿਆਣੇ ਨੇ, ਉਹ ਆਪਦੇ ਹੱਕਾਂ ਲਈ ਲੜ ਰਹੇ ਨੇ। ਉਹਨਾਂ ਨੂੰ ਆਪਾਂ ਜੇ ਮੰਗਦੇ ਆ ਤਾਂ ਸਲਾਹ ਦਿਓ, ਅਦਰਵਾਈਜ਼ ਉਹ ਆਪਣੇ ਬਹੁਤ ਸਿਆਣੇ। ਅੱਜ ਕੱਲ੍ਹ ਦੁਨੀਆ ਗਲੋਬਲ ਆ, ਸਾਰਾ ਨਿਊ, ਸਾਰਾ ਕੁਛ, ਸਾਰੇ ਕਿਤੇ ਖਬਰਾਂ ਪੜ੍ਹ ਰਹੇ ਨੇ।
ਇਹ ਜਿਹੜਾ
ਜੀ ਮੈਂ ਸਾਡੇ ਉਰੇ ਪੰਜਾਬੀ ਕਮਿਊਨਿਟੀ ਦੀ ਲੀਡਰ ਆ ਮੰਕਾ ਢੀਂਗਰਾ, ਮੈਂ ਉਹਨੂੰ ਅਪੀਲ ਕਰਦਾ, ਉਹਨੂੰ ਮੈਂ 6 ਮਹੀਨਿਆਂ ਤੋਂ ਈਮੇਲ ਕਰ ਰਿਹਾ, ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਅਤੇ ਮੈਂ ਚਾਹੁੰਦਾ ਵੀ ਉਹ ਆ ਕੇ ਦੱਸਣ ਵੀ ਕੀ ਗਲਤ ਹੈ ਜੀ।
ਵੀ ਅਸੀਂ ਵੀ ਚਾਹੁੰਦੇ ਹਾਂ ਵੀ ਉਹ ਪੰਜਾਬੀ ਕਮਿਊਨਿਟੀ ਆਪਣਾ ਜਿਹੜਾ ਹੈ ਤੁਹਾਡਾ, ਜੇ ਬਾਕੀ ਕਮਿਊਨਿਟੀ ਆ ਰਹੀਆਂ ਤਾਂ ਉਹ ਵੀ ਤੁਹਾਡਾ ਸਾਥ ਦੇਵੇ।
ਹਾਂ, ਨਹੀਂ, ਅਸੀਂ ਉਹਨੂੰ ਲੀਡਰ ਮੰਨਦੇ ਹਾਂ। ਹਾਂ, ਉਹਨਾਂ ਨੂੰ ਸਾਰਾ ਕੁਝ ਪਤਾ। ਇਹ ਪਾਰਟੀ ਲਾਈਨ ਤੋਂ ਇਹ ਤਾਂ ਸੱਚ ਝੂਠ ਦੀ ਲੜਾਈ ਹੈ, ਇਹ ਤਾਂ ਪਾਰਟੀ ਦੀ ਹੈ ਹੀ ਨਹੀਂ ਹੈਗੀ। ਤੁਸੀਂ ਦੱਸੋ, ਤੁਸੀਂ ਉਹ ਲਾਇਰ ਨੇ, ਉਹਨਾਂ ਨੂੰ ਦੱਸਣਾ ਚਾਹੀਦਾ ਆ ਕੇ।
ਜਸਕਰਨ ਸਿੰਘ ਦੀ ਪਤਨੀ ਦਾ ਕਹਿਣਾ ਹੈ ਕਿ 2 ਸਾਲ ਪਹਿਲਾਂ ਹੀ ਉਹਨਾਂ ਨੇ ਆਪਣਾ ਘਰ ਕਿਰਾਏ ਤੇ ਦਿੱਤਾ ਸੀ। ਕਿਰਾਏਦਾਰ ਨੇ ਕਿਰਾਇਆ ਸਮੇਂ ਤੇ ਨਹੀਂ ਦਿੱਤਾ ਅਤੇ ਫ੍ਰੀ ਦੇ ਵਿੱਚ ਹੀ ਉਹਨਾਂ ਦੇ ਘਰ ਦੇ ਵਿੱਚ ਰਹਿ ਰਿਹਾ ਹੈ। 2 ਸਾਲ ਤੋਂ ਅਸੀਂ ਇਸ ਮਾਮਲੇ ਦੇ ਵਿੱਚ ਉਲਝ ਰਹੇ ਹਾਂ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਕਿਮ ਨਾਂ ਦਾ ਕਿਰਾਏਦਾਰ ਜਿੱਥੇ ਰਹਿੰਦਾ ਸੀ, ਉੱਥੇ ਵੀ ਰੈਂਟ ਨਹੀਂ ਸੀ ਦਿੰਦਾ ਅਤੇ ਫ੍ਰੀ ਦੇ ਵਿੱਚ ਰਹਿ ਕੇ ਆਇਆ ਹੈ ਅਤੇ ਹੁਣ ਸਾਡੇ ਕਿਰਾਏਦਾਰ ਨੇ ਸਾਨੂੰ ਵੀ ਧੋਖਾ ਦਿੱਤਾ ਹੈ। ਉਹਨਾਂ ਮੰਗ ਕੀਤੀ ਹੈ ਕਿ ਕਾਨੂੰਨ ਮਕਾਨ ਮਾਲਕਾਂ ਦੇ ਹੱਕ ਦੇ ਵਿੱਚ ਵੀ ਹੋਣਾ ਚਾਹੀਦਾ ਹੈ, ਤਾਂ ਜੋ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਿਸੇ ਵੀ ਮਕਾਨ ਮਾਲਕ ਨੂੰ ਨਾ ਕਰਨਾ ਪਵੇ। ਇੱਥੇ ਦੱਸਣਾ ਬਣਦਾ ਹੈ ਕਿ ਘਰ ਦਾ ਰੈਂਟ $4400 ਪ੍ਰਤੀ ਮਹੀਨਾ ਹੈ। ਜੇਕਰ ਕਾਨੂੰਨੀ ਫੀਸਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ ਤਾਂ ਜਸਕਰਨ ਸਿੰਘ ਦਾ ਕੁੱਲ ਵਿੱਤੀ ਨੁਕਸਾਨ $90,000 ਤੋਂ ਵੀ ਵੱਧ ਹੈ। ਕਿਰਾਏਦਾਰ ਇਹ ਭੁਗਤਾਨ ਕਰਨ ਦੇ ਲਈ ਤਿਆਰ ਨਹੀਂ ਹੈ ਤੇ ਜਸਕਰਨ ਸਿੰਘ ਦਾ ਕਹਿਣਾ ਹੈ ਕਿ ਕਿਰਾਏਦਾਰ ਅਸਲ ਸਿਸਟਮ ਦਾ ਸ਼ੋਸ਼ਣ ਕਰ ਰਿਹਾ ਹੈ।
ਅੱਜ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ ਵੈਲਵਿਊ ਡਾਊਨਟਾਊਨ 'ਚ। ਪਹਿਲਾਂ ਅਸੀਂ ਆਪਣੀ ਨੇਬਰਹੁੱਡ 'ਚ ਸ਼ੁਰੂ ਕੀਤਾ। ਪ੍ਰੋਟੈਸਟ ਕਰ ਰਹੇ ਹਾਂ ਬੇਸਿਕਲੀ ਜਿਹੜੀ ਇਨਜਸਟਿਸ ਹੋ ਰਹੀ ਹੈ ਲੈਂਡਲੋਰਡਸ ਨਾਲ।
2 ਸਾਲ ਪਹਿਲੇ ਅਸੀਂ ਕਿਰਾਏ ਤੇ ਘਰ ਦਿੱਤਾ ਸੀ ਤੇ 2 ਸਾਲ ਹੋ ਗਏ ਅਸੀਂ ਇਸ ਨਾਲ ਉਲਝ ਰਹੇ ਹਾਂ, ਕਿਉਂਕਿ ਸਾਡਾ ਕਿਰਾਏਦਾਰ ਸਾਨੂੰ ਬਹੁਤ ਤੰਗ ਕਰ ਰਿਹਾ ਹੈ। ਉਹਨੇ ਕਿਰਾਇਆ ਟਾਈਮ ਤੇ ਨਹੀਂ ਦਿੱਤਾ ਤੇ ਅਸੀਂ ਸੈਪਟੈਂਬਰ 2022 ਤੋਂ ਕੋਰਟ 'ਚ ਜਾਣਾ ਸ਼ੁਰੂ ਕੀਤਾ ਹੈ ਕਿ ਜਾਂ ਤਾਂ ਸਾਡਾ ਕਿਰਾਇਆ ਦੇਵੇ ਜਾਂ ਇਹ ਸਾਡਾ ਘਰ ਛੱਡ ਕੇ ਜਾਵੇ, ਪਰ ਡਿਲੇ ਕਰਦਾ ਗਿਆ ਕੋਰਟ। ਉਹਨਾਂ ਦੀ ਪ੍ਰੋਸੈਸ ਹੈਗੀ ਹੈ, ਲੀਗਲ ਸਿਸਟਮ ਹੈ, ਕੋਵਿਡ ਤੋਂ ਬਾਅਦ ਚੋਂ ਬਹੁਤ ਫਲਾਜ਼ ਹੈਗੇ ਆ ਤੇ ਲੂਪ ਹੋਲਸ ਹੈਗੇ ਆ ਜਿਹੜਾ ਕਿਰਾਏਦਾਰ ਯੂਜ਼ ਕਰ ਰਿਹਾ ਹੈ। ਬੇਸਿਕਲੀ ਉਹ ਸਾਡੇ ਘਰ ਤੋਂ ਪਹਿਲਾਂ ਵੀ ਕਿਸੇ ਹੋਰ ਦੇ ਘਰ 'ਚ ਰਹਿ ਰਿਹਾ ਸੀ ਤੇ ਉਹਨੇ ਸਿਸਟਮ ਐਕਸਪਲੋਇਟ ਕੀਤਾ, ਉੱਥੇ ਵੀ ਉਹ ਫ੍ਰੀ 'ਚ ਹੀ ਰਹਿ ਕੇ ਆਇਆ। ਤੇ ਅੱਜ ਅਸੀਂ ਇੱਥੇ ਪ੍ਰੋਟੈਸਟ ਕੀਤਾ ਹੈ ਮੇਨਲੀ ਤਾਂ ਕਿ ਇਹ ਆਪਣੇ ਲਾਅ ਰਿਵਾਈਜ਼ ਕਰਨ, ਲੈਂਡਲੋਰਡਸ ਲਈ ਬੈਟਰ ਲਾਅ ਹੋਣ ਤੇ ਇਵਿਕਸ਼ਨ ਪ੍ਰੋਸੈਸ ਮਲਟੀਪਲ ਇਅਰਸ ਨਾ ਲੱਗਣ, ਲਾਈਕ 2-3 ਸਾਲ ਲੱਗੇ ਰਹੋ ਤੁਸੀਂ। ਕਿੰਨੀ ਸਾਡੀ ਲਾਈਫ ਦਾ ਟਾਈਮ ਜਿਹੜਾ ਅਸੀਂ ਆਪਣੇ ਬੱਚਿਆਂ ਨਾਲ ਸਪੈਂਡ ਕਰਨਾ ਹੈ ਜਾਂ ਅਸੀਂ ਕਿਸੇ ਪ੍ਰੋਡਕਟਿਵ ਪਾਸੇ ਲਾਣਾ ਹੈ, ਅਸੀਂ ਇੱਧਰ ਲਾ ਰਹੇ ਹਾਂ ਟਾਈਮ ਐਂਡ ਐਨਰਜੀ। ਤੇ financial loss, Housing Justice Project ਨੇ ਦੋ ਵਾਰੀ ਉਹਦਾ ਕਿਰਾਇਆ ਦੇਤਾ। ਉਹ ਸਾਨੂੰ ਬੈਨੀਫਿਟ ਤਾਂ ਹੋਇਆ ਉਹਦੇ ਨਾਲ ਕਿ ਕਿਰਾਇਆ ਮਿਲ ਗਿਆ, ਪਰ ਉਹ ਸਾਡੇ ਬੈਨੀਫਿਟ ਲਈ ਨਹੀਂ ਕਰ ਰਹੀ, ਉਹ ਟੈਨੈਂਟ ਨੂੰ ਹੈਲਪ ਕਰਨ ਲਈ ਕਰ ਰਹੀ ਹੈ, ਕਿਉਂਕਿ ਜਦੋਂ ਉਹਨਾਂ ਨੇ ਕਿਰਾਇਆ ਦੇਤਾ, ਬੇਸਿਕਲੀ ਅਸੀਂ ਟੈਨੈਂਟ ਨੂੰ ਕੱਢ ਨਹੀਂ ਸਕਦੇ ਤੇ ਸਾਨੂੰ ਪ੍ਰੋਸੈਸ ਰੀਸਟਾਰਟ ਕਰਨੀ ਪੈਣੀ ਹੈ, ਜਿਹਦਾ ਮਤਲਬ ਹੈ ਅਸੀਂ ਆਲਰੇਡੀ 20-25 ਹਜ਼ਾਰ ਲਾਇਰ ਦਾ ਆਪਣੇ ਦਾ ਦੇਣਾ ਅਟਾਰਨੀ ਦਾ, ਤੇ ਹੁਣ ਰੀਸਟਾਰਟ ਕਰਾਂਗੇ ਪ੍ਰੋਸੈਸ ਤਾਂ ਬਿੱਲ ਹੋਰ ਬਣੀ ਜਾਣਗੇ ਤੇ ਉਹਦੇ ਵਿੱਚ ਸਾਨੂੰ ਕੋਈ ਹੈਲਪ ਨਹੀਂ ਉਹਨਾਂ ਨੇ ਕਰਨੀ। ਬੇਸਿਕਲੀ ਉਹ ਟੈਨੈਂਟ ਨੂੰ ਹੈਲਪ ਕਰ ਰਹੇ ਨੇ। So we'll have to continue this fight. ਆਪਣੇ ਲਈ ਨਹੀਂ ਸਿਰਫ, ਅਸੀਂ ਤਾਂ ਇੱਕ ਕੇਸ ਹੈ ਇਹਦੇ ਵਿੱਚ, there are hundreds of cases in Washington State ਜਿਹੜੇ ਲੋਕਾਂ ਨੂੰ ਹੈਲਪ ਚਾਹੀਦੀ ਹੈ ਤੇ ਉਹ ਬਾਹਰ ਵੀ ਨਹੀਂ ਆ ਰਹੇ, ਉਲਝੇ ਪਏ ਨੇ ਵਿਚਾਰੇ ਕੋਰਟ 'ਚ ਜਾ ਜਾ ਕੇ, ਜਾ ਜਾ ਕੇ। Nobody is listening to them, ਕੋਈ ਉਹਦਾ ਸੋਲਿਊਸ਼ਨ ਨਹੀਂ ਮਿਲ ਰਿਹਾ ਉਹਨਾਂ ਨੂੰ। ਸੋ ਇਹ ਪ੍ਰੋਟੈਸਟ ਹੁਣ ਸਾਡੀ ਬਿਗਰ ਲੈਵਲ ਤੇ ਹੈ rather than just our personal issue. ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਕਮਿਊਨਿਟੀ, ਬਹੁਤ ਆਲਰੇਡੀ ਸਪੋਰਟ ਮਿਲ ਚੁੱਕੀ ਹੈ from the community, neighbours, friends and few leaders, ਪਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਮੌਕੇ ਦੇ ਲੀਡਰਸ ਹੈਗੇ ਨੇ, ਉਹ ਇਹ ਪ੍ਰੋਬਲਮ ਨੂੰ ਅੰਡਰਸਟੈਂਡ ਕਰਨ ਤੇ ਆ ਕੇ ਸਾਨੂੰ ਆਪਣੀ ਸਪੋਰਟ ਦੇਣ ਤੇ ਜਲਦੀ ਤੋਂ ਜਲਦੀ ਲਾਅ ਰਿਵਾਈਜ਼ ਕਰਨ ਤਾਂ ਕਿ ਲੋਕੀ, like the small home owners, do not keep suffering because of this flaw in the law.
ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ ਅਤੇ ਜਸਕਰਨ ਸਿੰਘ ਦੇ ਹੱਕ ਦੇ ਵਿੱਚ ਆਏ ਸਿੱਖ ਵਿਅਕਤੀ ਦਾ ਕਹਿਣਾ ਹੈ ਕਿ ਜਸਕਰਨ ਸਿੰਘ ਦੇ ਨਾਲ ਗਲਤ ਹੋ ਰਿਹਾ ਹੈ। ਜਸਕਰਨ ਸਿੰਘ ਆਪਣੇ ਵਕੀਲ ਨੂੰ ਪੇਮੈਂਟ ਕਿੱਥੋਂ ਦੇਵੇਗਾ? ਇੱਥੇ ਬਹੁਤ ਸਾਰੇ ਲੋਕ ਅਜਿਹੇ ਕਾਨੂੰਨ ਦੇ ਉੱਤੇ ਸਵਾਲ ਵੀ ਕਰ ਰਹੇ ਨੇ, ਜਿੱਥੇ ਬਿਨਾਂ ਕਿਰਾਇਆ ਦਿੱਤੇ ਹੀ ਕਿਰਾਏਦਾਰ ਲੋਕਾਂ ਦੇ ਘਰਾਂ ਦੇ ਵਿੱਚ ਰਹਿ ਰਹੇ ਨੇ ਤੇ ਸਾਰੀਆਂ ਸਹੂਲਤਾਂ ਵੀ ਪ੍ਰਾਪਤ ਕਰ ਰਹੇ ਨੇ। ਇੱਥੋਂ ਤੱਕ ਕਿ ਮੁਫਤ ਕਾਨੂੰਨੀ ਸਹਾਇਤਾ ਵੀ ਉਹਨਾਂ ਨੂੰ ਮਿਲ ਰਹੀ ਹੈ, ਜਦਕਿ ਮਿਹਨਤੀ ਲੋਕ ਇਹਨਾਂ ਦੀ ਬੇਇਨਸਾਫੀਆਂ ਦਾ ਵਿੱਤੀ ਬੋਝ ਝੱਲਦੇ ਨੇ। ਕਾਨੂੰਨ ਦੇ ਅਨੁਸਾਰ ਮਕਾਨ ਮਾਲਕ ਨੂੰ ਘਰ ਦੇ ਨੇੜੇ ਘੁੰਮਣ ਦੀ ਵੀ ਮਨਾਹੀ ਹੈ।
ਅਸੀਂ ਇੱਥੇ ਇਕੱਠੇ ਹੋਏ ਹਾਂ ਸਾਰੇ। ਹਾਲਾਂਕਿ ਮੈਂ ਨਾ ਤਾਂ ਲੈਂਡਲੌਰਡ ਹਾਂ, ਨਾ ਰੈਂਟਰ ਹਾਂ, ਪਰ ਟੂ ਬੀ ਵੈਰੀ ਫੇਅਰ, ਜਿਹੜੇ ਜਿਹੜੇ ਬੰਦੇ ਦਾ ਵੀ ਰਾਈਟ ਹੈਗਾ ਉਨਾ ਹੀ ਆ, ਪਰ ਜਿਹੜੇ ਰੈਂਟਰਸ ਹੈਗੇ ਆ, ਸਟੇਟ ਅਕਾਊਂਟੇਬਿਲਿਟੀ ਨਹੀਂ ਕਰ ਰਹੀ ਉਹਨਾਂ ਦੀ, ਤਾਂ ਉਹਨਾਂ ਦੇ their right is more than the landlord rights. ਤਾਂ ਲੈਂਡਲੋਰਡ ਨੇ ਪੈਸਾ ਖਰਚ ਕੇ ਇੰਨੇ ਪੇਮੈਂਟਾਂ ਦੇਣੀਆਂ, ਉਹ ਕਿੱਥੋਂ ਲਿਆਉਣ? ਜਾਂ ਤਾਂ ਤੁਸੀਂ ਪੋਲੀਟੀਕਲੀ ਸਿਸਟਮ ਉਹ ਉਹਨਾਂ ਨੂੰ ਕੰਪਨਸੇਟ ਕਰਨ, ਜਾਂ ਫਿਰ ਉਹਦਾ ਨਾਂ ਕੀ ਉਹਨਾਂ ਨੂੰ ਇੰਨੀ ਐਵਿਕਸ਼ਨ ਨੋਟਿਸ ਲਈ ਸਪੈਸ਼ਲ ਕੋਰਟਸ ਅਸਾਈਨ ਕਰੋ ਤਾਂ ਕਿ 2-3 ਹਫ਼ਤੇ 'ਚ ਫੈਸਲਾ ਕਰਕੇ ਅਗਲੇ ਆਪਣਾ ਹੋਰ ਪਾਸੇ ਰੈਂਟ ਕਰਨ। ਪੇਮੈਂਟ ਤਾਂ ਕਿਸੇ ਨੇ ਦੇਣੀਆਂ ਹੀ ਆ ਨਾ। So these are the issues. There are a lot of, it's a very complicated issue, but somebody got to find a solution. Thank you.
ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਉਹ ਲੋਕ ਵੀ ਜੁੜ ਰਹੇ ਨੇ ਜੋ ਸਿਸਟਮ ਤੋਂ ਤੰਗ ਨੇ ਅਤੇ ਸਿਸਟਮ ਦੇ ਵਿੱਚ ਬਦਲਾਅ ਚਾਹੁੰਦੇ ਨੇ। ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਇੱਕ ਪੰਜਾਬੀ ਔਰਤ ਦਾ ਕਹਿਣਾ ਹੈ ਕਿ ਜਸਕਰਨ ਸਿੰਘ ਦੇ ਨਾਲ ਅੱਜ ਜੋ ਹੋ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਹੋਰ ਵੀ ਲੋਕਾਂ ਦੇ ਨਾਲ ਹੋ ਸਕਦਾ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹ ਧਰਨਾ ਪ੍ਰਦਰਸ਼ਨ ਉਦੋਂ ਤੱਕ ਚੱਲੇਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦੀਪ ਮੰਗਟ। ਮੈਂ ਉਰੇ ਆਈ ਹਾਂ ਸੋਨੀਆ ਤੇ ਜਸਕਰਨ ਨੂੰ ਸਪੋਰਟ ਕਰਨ। ਜੋ ਇਹ ਹੋ ਰਿਹਾ ਹੈਗਾ, very unfortunate. As tax payers, ਸਾਡੀ ਇੰਡੀਅਨ ਕਮਿਊਨਿਟੀ ਐਜੂਕੇਟਿਡ ਆ, ਪੜ੍ਹੀ ਲਿਖੀ ਆ, ਅਸੀਂ America ਆਉਂਦੇ ਆਪਣਾ ਫਿਊਚਰ ਬਣਾਉਣ ਤੇ ਉੱਤੋਂ ਇਹ ਜੇ ਲਾਜ਼ ਪਾਸ ਹੁੰਦੇ ਹੈਗੇ ਤੇ ਬਹੁਤ ਹੀ ਅਨਫੋਰਚੂਨੇਟ ਸਿਚੁਏਸ਼ਨ ਆ। ਐਂਡ ਸਭ ਤੋਂ ਸੈਡ ਸਿਚੁਏਸ਼ਨ ਆ ਕਿ ਜਿਹੜੇ ਆਪਣੇ ਇੱਕ ਦੋ ਰਿਪਰੈਜ਼ੈਂਟੇਟਿਵਸ ਹੈਗੇ, ਲਾਈਕ ਮਨਕਾ ਢੀਂਗਰਾ, ਉਹਨਾਂ ਨੇ ਵੀ ਕੁਝ ਨਹੀਂ ਕੀਤਾ ਹੈਗਾ। ਉਹ ਆਪਣਾ ਉਰੇ ਪੋਲੀਟੀਕਲ ਕਰੀਅਰ ਬਣਾਉਣ ਨੂੰ ਹੈਗੇ, ਪਰ ਕਾਮਨ ਸੈਂਸ ਲਾਜ਼ ਕੋਈ ਸਪੋਰਟ ਨਹੀਂ ਕਰਦਾ। ਵਾਸ਼ਿੰਗਟਨ ਸਟੇਟ ਸਿਰਫ ਵੈਲਫੇਅਰ ਸਟੇਟ ਆ, ਮਿਡਲ ਕਲਾਸ ਲਈ ਨਹੀਂ ਆ। ਜਿਨ੍ਹਾਂ ਕੋਲ ਕੁਝ ਨਹੀਂ ਆ, ਉਹਨਾਂ ਦੀ ਬੱਲੇ ਬੱਲੇ, ਜਿਹੜੇ ਸਾਡੇ ਵਰਗੇ ਕੰਮ ਕਰਦੇ ਹੈਗੇ, ਉਹਨਾਂ ਲਈ ਕੁਝ ਨਹੀਂ ਆ। So I request everyone, whether you are Indian, whoever you are, before you vote, look who your candidates are, what policies they are supporting, what bills they are supporting, because this is all going to come and bite us in the back. What's the point of going to college if they're doing welfare, right? ਬੈਠ ਕੇ ਫਿਰ ਮੁਫਤਾ ਖਾਓ। So that's all I wanted to say. Thank you.
ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਜਿੱਥੇ ਜਸਕਰਨ ਸਿੰਘ ਨੂੰ ਪੰਜਾਬੀ ਭਾਈਚਾਰੇ ਦਾ ਪੂਰਾ ਸਾਥ ਮਿਲ ਰਿਹਾ ਹੈ, ਤਾਂ ਉੱਥੇ ਹੀ ਹੋਰ ਭਾਈਚਾਰੇ ਦੇ ਲੋਕ ਵੀ ਉਹਨਾਂ ਦੇ ਨਾਲ ਜੁੜ ਰਹੇ ਨੇ। ਪਰ ਬਦਕਿਸਮਤੀ ਇਹ ਹੈ ਕਿ ਵਾਰ-ਵਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅਜੇ ਤੱਕ ਕੋਈ ਵੀ ਪੰਜਾਬੀ ਲੀਡਰ ਨਹੀਂ ਪਹੁੰਚਿਆ। ਇਹ ਵੀ ਕਿਹਾ ਜਾ ਸਕਦਾ ਹੈ ਕਿ ਵੱਡੇ ਲੀਡਰ ਆਪਣੀਆਂ ਕੁਰਸੀਆਂ ਬਚਾਉਣ ਦੇ ਵਿੱਚ ਲੱਗੇ ਹੋਏ ਨੇ ਅਤੇ ਆਪਣੇ ਹੀ ਲੋਕਾਂ ਅਤੇ ਅਜਿਹੇ ਕਾਲੇ ਕਾਨੂੰਨਾਂ ਖਿਲਾਫ ਆਵਾਜ਼ ਚੁੱਕਣ ਤੋਂ ਡਰ ਰਹੇ ਨੇ। ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਇੱਕ ਵਿਅਕਤੀ ਨੇ ਪੰਜਾਬੀ ਲੀਡਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਲੋਕਾਂ ਦਾ ਸਾਥ ਦੇਣ ਤਾਂ ਜੋ ਅਸਲ ਮਾਲਕਾਂ ਨੂੰ ਉਹਨਾਂ ਦਾ ਹੱਕ ਮਿਲ ਸਕੇ, ਜੋ ਹੱਡ ਤੋੜਵੀਂ ਮਿਹਨਤ ਕਰਕੇ ਪੈਸਾ ਪੈਸਾ ਜੋੜ ਕੇ ਆਪਣਾ ਤੇ ਆਪਣੇ ਬੱਚਿਆਂ ਦਾ ਭਵਿੱਖ ਬਿਹਤਰ ਬਣਾਉਣ ਦਾ ਯਤਨ ਕਰਦੇ ਨੇ।
ਇਹ ਜਿਹੜਾ ਇਹਨਾਂ ਨੇ ਇਸ਼ੂ ਰੇਜ਼ ਕੀਤਾ ਹੋਇਆ, ਪਿਛਲੇ 4 ਹਫ਼ਤਿਆਂ ਤੋਂ ਲਗਾਤਾਰ ਪ੍ਰੋਟੈਸਟ ਚੱਲ ਰਿਹਾ। So it just basically fairness in the system ਤੇ ਵੀ ਜਿਹੜੇ ਲਾਜ਼ ਨੇ currently, they are skewed against like small landlords. So small landlord is not like it's some filthy rich like shark. ਉਹ ਵੀ ਆਮ ਆਦਮੀ ਨੇ ਜੋ ਰੈਗੂਲਰਲੀ ਆਪਣੀ ਕਮਾਈ ਚੋਂ ਕੁਛ ਹਿੱਸਾ ਕੱਢ ਕੇ ਆਪਦੇ ਫਿਊਚਰ ਦੀ ਸੇਫਟੀ ਲਈ ਇਨਵੈਸਟ ਕਰਦੇ ਨੇ ਤੇ ਉਹਨਾਂ ਦੀ ਇਨਵੈਸਟਮੈਂਟ ਪ੍ਰੋਟੈਕਟ ਕਰਨਾ ਤੇ ਸਿਸਟਮ ਦਾ ਫੇਅਰ ਰੱਖਣਾ ਤੇ ਜਿੱਥੇ ਟੈਨੈਂਟ ਦੀ ਪ੍ਰੋਟੈਕਸ਼ਨ ਦੀ ਲੋੜ ਆ, ਉੱਥੇ ਠੀਕ ਉਹਨਾਂ ਕੇ ਸਿਸਟਮ ਉਹਨਾਂ ਦੀ ਵੀ ਹੋਣਾ ਚਾਹੀਦਾ, ਪਰ ਇਨ ਦਾ ਸੇਮ ਟਾਈਮ ਜਿੱਥੇ ਉਹ ਸਿਸਟਮ ਅਬਿਊਜ਼ ਹੋ ਰਿਹਾ ਸਮਾਲ ਲੈਂਡਲੋਰਡਸ ਦੇ ਅਗੇਂਸਟ, ਉਹ ਵੀ ਫਿਕਸ ਹੋਣਾ ਚਾਹੀਦਾ। ਤੇ ਇਹ ਫੇਅਰਨੈਸ ਦੀ ਤੇ ਜਸਟਿਸ ਦੀ ਲੜਾਈ ਵਾਸਤੇ ਹੀ ਅਸੀਂ ਜਿਵੇਂ ਜਸਕਰਨ, ਮਨਪ੍ਰੀਤ ਤੇ ਬਾਕੀ ਹੋਰ ਜਿਹੜੇ ਕਮਿਊਨਿਟੀ ਮੈਂਬਰ ਇੱਥੇ ਇਕੱਠੇ ਹੋਏ ਨੇ, ਇਸ ਮੁੱਦੇ ਤੇ ਉਹਨਾਂ ਦੀ ਸਪੋਰਟ ਕਰਨ ਲਈ ਇਕੱਠੇ ਹੁੰਦੇ ਆ। ਤੇ ਇਹ ਪ੍ਰੋਟੈਸਟ ਓਨਾ ਚਿਰ ਜਾਰੀ ਨਹੀਂ ਜਾਰੀ ਰਹੂਗਾ ਜਿੰਨਾ ਚਿਰ ਇਹ ਸਿਸਟਮ ਫਿਕਸ ਨਹੀਂ ਹੁੰਦਾ। ਸੋ ਅਸੀਂ ਬਾਕੀ ਸਾਰੀ ਕਮਿਊਨਿਟੀ ਨੂੰ ਅਪੀਲ ਕਰਦੇ ਹਾਂ ਵੀ ਇਹ ਅਗਲੇ ਸੈਟਰਡੇ ਇੱਕ ਸਿਸਟਮ ਪ੍ਰੋਟੈਸਟ ਫਿਰ ਕੰਟੀਨਿਊ ਰਹੂਗਾ ਤੇ ਲੋਕੇਸ਼ਨ ਤੇ ਟਾਈਮ ਜਸਕਰਨ ਹੋਣੀਂ ਫਿਰ ਸ਼ੇਅਰ ਕਰਨਗੇ ਤੇ ਪਲੀਜ਼ ਵੱਧ ਚੜ੍ਹ ਕੇ ਜਿੰਨੀ ਕੁ ਤੁਸੀਂ ਹੈਲਪ ਸਪੋਰਟ ਕਰ ਸਕਦੇ ਹੋ, ਜ਼ਰੂਰ ਕਰੋ ਤਾਂ ਕਿ ਆਪਾਂ ਫੇਅਰ ਤੇ ਜਸਟ ਸਿਸਟਮ ਬਣਾਈ ਰੱਖੀਏ।
ਜਸਕਰਨ ਸਿੰਘ ਦੇ ਹੱਕ ਦੇ ਵਿੱਚ ਭਾਵੇਂ ਹੋਰ ਭਾਈਚਾਰੇ ਦੇ ਲੋਕ ਵੀ ਆਏ ਨੇ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਜਸਕਰਨ ਸਿੰਘ ਦਾ ਇਹ ਪ੍ਰਦਰਸ਼ਨ ਹੋਰ ਕਿੰਨੇ ਸਮੇਂ ਤੱਕ ਚੱਲਦਾ ਹੈ ਅਤੇ ਕੀ ਉਸ ਦਾ ਪ੍ਰਦਰਸ਼ਨ ਕਰਨਾ ਸਫਲ ਹੁੰਦਾ ਵੀ ਹੈ ਜਾਂ ਨਹੀਂ, ਕਿਉਂਕਿ ਜਸਕਰਨ ਸਿੰਘ ਉਹਨਾਂ ਮਕਾਨ ਮਾਲਕਾਂ ਦੇ ਵਿੱਚੋਂ ਇੱਕ ਹੈ ਜਿਸ ਵੱਲੋਂ ਆਪਣੇ ਹੀ ਘਰ ਨੂੰ ਖਾਲੀ ਕਰਵਾਉਣ ਦੇ ਲਈ ਜੱਦੋ-ਜਹਿਦ ਹੋਣਾ ਪੈ ਰਿਹਾ ਹੈ। ਅਮਰੀਕੀ ਮੀਡੀਆ ਵੀ ਜਸਕਰਨ ਸਿੰਘ ਦੇ ਇਸ ਪ੍ਰਦਰਸ਼ਨ ਦੀ ਪੂਰੀ ਕਵਰੇਜ ਕਰਕੇ ਜਸਕਰਨ ਸਿੰਘ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ। ਜਸਕਰਨ ਸਿੰਘ ਜਿੱਥੇ ਆਪਣੇ ਘਰ ਦੇ ਲਈ ਪ੍ਰਦਰਸ਼ਨ ਕਰ ਰਿਹਾ ਹੈ, ਤਾਂ ਉੱਥੇ ਹੀ America ਦੇ ਇਸ ਕਾਨੂੰਨ ਦੇ ਖਿਲਾਫ ਵੀ ਉਸ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਗਿਆ ਹੈ ਕਿ ਅਜਿਹਾ ਕਾਨੂੰਨ ਨਹੀਂ ਹੋਣਾ ਚਾਹੀਦਾ ਅਤੇ ਜੋ ਉਸ ਦੇ ਨਾਲ ਅੱਜ ਹੋਇਆ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਦੇ ਨਾਲ ਵੀ ਹੋ ਸਕਦਾ ਹੈ। ਗੁਰਪ੍ਰੀਤ ਸਿੰਘ ਧੰਜੂ ਦੀ ਰਿਪੋਰਟ ਦੇ ਨਾਲ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.